ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vaid Charan Kamal Singh, old Ayurveda Dhuri ਤੋਂ, ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਬਹੁਤ ਸੋਹਣਾ ਰਿਜ਼ਲਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਤੇ ਭਾਈ ਸਾਹਿਬ ਇਹ ਸੋਮਾ ਖਾਨ ਜੀ ਨੇ, ਭਲਵਾਨ ਤੋਂ ਆਏ ਨੇ। ਸੋ ਇਹ ਸਾਡੇ ਤੋਂ ਆਈ ਡ੍ਰੌਪ ਜਿਹੜਾ ਆਪਾਂ ਫ੍ਰੀ ਦਿੰਦੇ ਆ, ਇਹ ਲੈ ਗਏ ਸੀ ਤੇ ਜਿਹਦੇ ਨਾਲ ਇਹਨਾਂ ਨੂੰ ਲਾਭ ਹੋਇਆ। ਕੀ ਲਾਭ ਹੋਇਆ? ਇੱਕ ਹਜੇ ਡ੍ਰੌਪ ਪਾਇਆ ਇਹਨਾਂ ਨੇ, ਬਾਕੀ ਹੋਰ ਵੀ ਇਹਨਾਂ ਦੇ ਬੱਚਿਆਂ ਨੇ ਵੀ ਪਾਇਆ, ਹੁਣ ਦੁਬਾਰਾ ਲੈਣ ਆਏ ਨੇ। ਇਹਨਾਂ ਨੂੰ ਕੀ ਫਾਇਦਾ ਹੋਇਆ ਤੇ ਮੈਂ ਦੱਸਦਾ ਰਹਿਣਾ ਵੀ ਇਹ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਦਿੰਦੇ ਆ। ਜਿਹੜਾ ਆਈ ਡ੍ਰੌਪ ਦਿੰਦੇ ਆ, ਜੜੀ ਬੂਟੀਆਂ ਦਾ ਅਰਕ ਕੱਢਦੇ ਆ ਤੇ ਉਹਦਾ ਹੀ ਡ੍ਰੌਪਰ ਅਸੀਂ ਭਰ ਕੇ ਦਿੰਦੇ ਆ, ਜਿਹਦੇ ਨਾਲ ਕਿ ਐਨਕਾਂ ਉਤਰਦੀਆਂ ਨੇ, ਅੱਖਾਂ ਦੀਆਂ ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਠੀਕ ਹੋ ਰਹੀਆਂ ਨੇ। ਬਹੁਤ ਜ਼ਿਆਦਾ ਲਾਭ ਮਿਲ ਰਿਹਾ ਸੰਗਤਾਂ ਨੂੰ। ਤੇ ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਕਿਸੇ ਦਾ ਫਾਇਦਾ ਹੋ ਸਕੇ। ਇਹ ਸਾਡੀ ਪਰੰਪਰਾਗਤ ਜਿਹੜੀ ਸੇਵਾ ਬਿਲਕੁਲ ਚੱਲਦੀ ਆ ਰਹੀ ਆਯੁਰਵੇਦ ਦੀ, ਤੇ ਜਿਹੜੀ ਅੱਖਾਂ ਦੀ ਦਵਾਈ ਦੀ ਫ੍ਰੀ ਸੇਵਾ ਇਹ ਵੀ ਸਾਡੀ ਪਰੰਪਰਾਗਤ ਚੱਲਦੀ ਆ ਰਹੀ ਆ। ਮੇਰੇ ਪਿਤਾ ਜੀ ਫ੍ਰੀ ਦਿੰਦੇ ਸੀ ਇਹ, ਇਦਾਂ ਹੀ ਸਾਡੇ ਗੁਰੂਆਂ ਤੋਂ ਮਹਾਂਪੁਰਸ਼ਾਂ ਤੋਂ ਇਹ ਮਿਲੀ ਹੋਈ ਸੇਵਾ ਸਾਡੀ ਇਸੇ ਤਰ੍ਹਾਂ ਚੱਲਦੀ ਰਹੂਗੀ। ਤੇ ਜਿਹੜੀ ਅੱਖਾਂ ਦੀ ਦਵਾਈ ਫ੍ਰੀ ਦਿੰਦੇ ਆ, ਬਾਕੀ ਦਵਾਈਆਂ ਦੇ ਅਸੀਂ ਜ਼ਰੂਰ ਮਤਲਬ ਲੈਂਦੇ ਆ। ਤਰ੍ਹਾਂ ਦੇ ਕਈ ਰੋਗਾਂ ਦੇ ਮਰੀਜ਼ ਆਉਂਦੇ ਨੇ, ਅੱਖਾਂ ਦੀ ਦਵਾਈ ਬਿਲਕੁਲ ਫ੍ਰੀ ਮਿਲਦੀ ਹੈ। ਇੱਕ ਡ੍ਰੌਪਰ ਦਿੰਦੇ ਹੁੰਦੇ ਆ ਫ੍ਰੀ ਅਸੀਂ, ਉਹ ਤੁਸੀਂ ਆ ਕੇ ਲੈ ਸਕਦੇ ਹੋ। ਐਤਵਾਰ ਜਾਂ ਸੋਮਵਾਰ ਆ ਸਕਦੇ ਹੋ, 2 ਦਿਨ ਸਿਰਫ, ਐਤਵਾਰ ਸੋਮਵਾਰ 11 ਤੋਂ 4 ਵਜੇ ਤੱਕ ਸਿਰਫ। ਬਾਕੀ ਐਡਰੈਸ ਲਿਖਿਆ ਹੁੰਦਾ, ਪੜ੍ਹ ਕੇ ਤੁਸੀਂ ਚੰਗੀ ਤਰ੍ਹਾਂ ਐਡਰੈਸ ਪੜ੍ਹ ਕੇ ਫਿਰ ਆਓ, ਪੂਰਾ ਸਹੀ ਐਡਰੈਸ ਦਿੱਤਾ ਹੁੰਦਾ ਸਾਰਾ। ਤੇ ਭਾਈ ਸਾਹਿਬ ਨੂੰ ਪੁੱਛਾਂਗੇ। ਹਾਂਜੀ, ਤੁਸੀਂ ਦੱਸੋ ਕੀ ਤੁਹਾਨੂੰ ਫਾਇਦਾ ਹੋਇਆ?
ਜਿਵੇਂ ਅੱਖਰ ਹੁਣ ਧੁੰਦਲੇ ਦਿਖਦੇ ਤੇ ਜੀ ਨੇੜੋਂ ਜੀ।
ਹਾਂਜੀ।
ਹਾਂਜੀ, ਉਹ ਸਾਫ਼ ਦਿਖਦੇ ਨੇ ਜੀ।
ਅੱਛਾ ਜੀ।
ਹਾਂ, ਨੀਂਦ ਜਿਹੀ ਆਉਂਦੀ ਨੇ, ਅੱਖਾਂ 'ਚ ਜਲਨ ਹੁੰਦੀ ਤੀ ਜੀ।
ਠੀਕ ਹੈ।
ਖੁਰਕ ਹੁੰਦੀ ਰਹਿੰਦੀ, ਉਹ ਠੀਕ ਹੈ ਜੀ।
ਅੱਛਾ, ਅੱਖਾਂ 'ਚ ਜਲਨ ਹੁੰਦੀ ਸੀ ਇਹਨਾਂ ਦੇ ਤੇ ਧੁੰਦਲਾ ਜਿਹਾ ਦਿਖਦਾ ਸੀ ਜਿਵੇਂ ਅੱਖਰ ਪਾੜਦੇ ਸੀ ਪੜ੍ਹਨ ਵੇਲੇ, ਦੋ ਦੋ ਦਿਖਦੇ ਸੀ, ਉਹ ਹੁਣ ਠੀਕ ਹੈ?
ਹਾਂਜੀ। ਹਾਂਜੀ, ਅੱਖਰ ਪਾੜਦੇ ਤੇ ਜੀ। ਹਾਂ, ਦੋ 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 ਦਿਖਦੇ ਤੇ ਜੀ। ਹਾਂ, ਠੀਕ ਹੈ ਜੀ।
ਇਹਨਾਂ ਨੂੰ ਇਹ ਫਾਇਦਾ ਹੋਇਆ ਤੇ ਇੱਕ ਡ੍ਰੌਪਰ ਪਾਇਆ ਹਜੇ ਇਹਨਾਂ ਨੇ, ਉਹ ਵੀ ਇਹਦੇ ਨਾਲ ਅੱਖਾਂ ਸਾਫ਼ ਰਹਿੰਦੀਆਂ ਨੇ ਸਾਡੀਆਂ ਤੇ ਐਨਕਾਂ ਤੋਂ ਛੁਟਕਾਰਾ ਮਿਲਦਾ।
ਹਾਂਜੀ।
ਸੋ ਬਾਕੀ ਇਹਨਾਂ ਨੇ ਦੱਸਿਆ ਕਿ ਹੁਣ ਹੋਰ ਦੂਸਰਾ ਡ੍ਰੌਪਰ ਲੈਣ ਆਏ ਨੇ ਇਹ। ਤੇ ਤੁਹਾਨੂੰ ਬੇਨਤੀ ਆ ਵੀ ਐਤਵਾਰ ਜਾਂ ਸੋਮਵਾਰ ਤੁਸੀਂ ਆ ਸਕਦੇ ਹੋ 11 ਤੋਂ 4 ਵਜੇ ਤੱਕ। ਹੋਰ ਵੀਡੀਓ ਲੈ ਕੇ ਜਲਦੀ ਆਊਂਗਾ, ਸ਼ੇਅਰ ਜ਼ਰੂਰ ਕਰਿਓ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।